ਦੇਖ ਰਹੇ ਹੋ ਹਕ ਸੱਚ ਦੀ ਆਵਾਜ਼ ਕੇ 95 ਪੰਜਾਬ ਪਿਛਲੇ ਦਿਨ ਪਿੰਡ ਚੱਕ ਚੇਲਾ ਚ ਅਮਨਦੀਪ ਸਿੰਘ ਪੁੱਤਰ ਕਰਨੈਲ ਸਿੰਘ ਦੇ ਕਤਲ ਹੋਣ ਬਾਰੇ ਭਵਿੰਦਰ ਸਿੰਘ ਨੇ ਸਾਨੂੰ ਦੋਹੀਆਂ ਪੁਲਿਸ ਨੂੰ ਉਤਰਾ ਦਿੱਤੀ ਸੀ ਜੋ ਲੋਗਰ ਪਲੇਸਮੈਂਟ ਇੰਸਪੈਕਟਰ ਗੁਰシャン ਸਿੰਘ ਵੱਲੋਂ ਮੁਕੱਦਮਾ ਤੁਰੰਤ ਇਸ ਵੋਕਲ ਪਤੇ ਪਹੁੰਚ ਕੇ ਮਕਦਮਾ ਨੰਬਰ 157 ਜੁਰਮ 110 ਕਾਟ ਦੀ 2 ਪੀਐਨਜ਼ ਦੇ ਤਹਿਤ ਦਰਜ ਕੀਤਾ ਅਤੇ ਇਸ ਜੁਰਮ ਦੀ ਸੰਗੀਨਤਾ ਨੂੰ ਦੇਖਦੇ ਹੋਏ ਮਾਨਯੋਗ ਐਸਪੀ ਸਾਹ ਹਰਵਿੰਦਰ ਸਿੰਘ ਜਰਕ ਜੀ ਅਤੇ ਐਸਪੀ ਸਬੰਤ ਰਾਏ ਐਸਪੀ ਨਰਸੀਗੇਸ਼ਨ ਨੇ ਇਹਦੇ ਦਿਸ਼ਾਨਦਰ ਜਾਰੀ ਕਰਨ ਉਪਰੰਤ ਇਸ ਦੀ ਮੁਕਦਮੇ ਦੀ ਵਿਗਿਆਨਾ ਤੁਤੀਸ਼ ਕੀਤੀ ਗਈ ਜੋ ਅੱਜ ਸਦੋਸ਼ੀ ਨੂੰ ਜਿਹੜਾ ਇਹਦੇ ਵਿੱਚ ਲੜਿੰਦਾ ਦੋਸ਼ੀ ਆਕਾਸ਼ਦੀਪ ਕੋ ਕਾਲੂ ਪੁੱਤਰ ਜਸਪਾਲ ਸਿੰਘ ਵਾਸੀ ਪਿੰਡ ਬਰੀਦਵਾਲ ਥਾਣਾ ਲੋਹਿਆਂ ਨੂੰ ਜਿਹੜਾ ਹੈ ਗ੍ਰਿਫਤਰ ਕੀਤਾ ਇਹਦੀ ਪਿਛੋਕੜ ਇਹ ਹੈ ਕਿ ਪਿਛਲੇ ਦਿਨੀ ਜਿਹੜੀ ਹੈ ਮ੍ਰਿਤਕ ਹੈ ਅਮਨਦੀਪ ਸਿੰਘ ਇਹਦੀ ਪਰਿਵਾਰਕ ਜ਼ਮੀਨ ਦਾ ਵੰਡ ਸੀਗਾ ਔਰ ਉਹ ਵਾਰਦੀ ਨਿਸ਼ਾਨਦੇਈ ਦੁਪਹਿਰ ਸਮੇਂ ਹੋਈ ਤੇ ਸ਼ਾਮ ਨੂੰ ਇਹ ਜਿਹੜਾ ਅਮਨਦੀਪ ਸਿੰਘ ਹੈ ਜਿਹੜਾ ਮਰਤਕ ਅਤੇ ਦੋਸ਼ੀ ਜਿਹੜਾ ਆਕਾਸ਼ ਦੇਪੁਰ ਕਾਨੂੰ ਇਹ ਸਾਰੇ ਜਦੋਂ ਉਥੇ ਜ਼ਮੀਨੀ ਕੰਮ ਖਤਮ ਹੋਏ ਤੇ ਦੋਨਾਂ ਜਣੇ ਨੇ ਉਥੇ ਸ਼ਰਾਬ ਪੀਤੀ ਔਰ ਮਰਤਕ ਦੇ ਪਾਸ ਕੁਝ ਪੈਸੇ ਸਨ ਕਰੀਬ 10000 ਰੁਪਇਆ ਔਰ ਦੋਸ਼ੀ ਦੇ ਜਿਹੜੀ ਨੀਤ ਉਥੇ ਬਦਨੀਤ ਹੋ ਗਈ ਉਹਦੇ ਪੈਸਿਆਂ ਤੇ ਦੋਨਾਂ ਨੇ ਸ਼ਰਾਬ ਪੀਤੀ ਤੋਂ ਪੀਨ ਉਪਰੰਤ ਲੜਾਈ ਝਗੜਾ ਕੀਤਾ ਤੇ ਉਹਦਾ ਪੈਣੀ ਹੋਈ ਜਿਹੜੀ ਆਪਣੀ ਗੁੱਡੀ ਸੀ ਉਹਦੀ ਜਿਹੜੀ ਰਲਟ ਸੀ ਜਿਹਨੂੰ ਉਹਦਾ ਹੁੱਡੀ ਦਾ ਰਸੀ ਹੈ ਉਹਦੇ ਨਾਲ ਉਹਦਾ ਗਲ ਘੁੱਟਿਆ ਗਲ ਘੁੱਟਣੋਂ ਉਪਰੰਤ ਜਿਹੜਾ ਟਰੈਕਟਰ ਸੀ ਉਹਦਾ ਡਰਾਈਵਰ ਦਾ ਉਸ ਟਰੈਕਟਰ ਨੂੰ ਉਹਦੇ ਉੱਤੇ ਚਾੜ੍ਹ ਕੇ ਉਹਦਾ ਮੂੰਹ ਦਾ ਜਿਹੜਾ ਉਹ ਨੂੰ ਵੀ ਡੈਮੇਜ ਕੀਤਾ ਉਹਦੇ ਬਹੁਤ ਸਰੀਆਂ ਇੰਜਰੀ ਹੋਈਆਂ ਜਿਹਦੇ ਕਰਕੇ ਉਹਦੀ ਮੌਤ ਹੋ ਗਈ ਸੀ ਪੁਲਿਸ ਵੱਲੋਂ ਤੁਰੰਤ ਨਰਿੰਦੀ ਕਾਰਵਾਈ ਕੀਤੀ ਔਰ ਬਹੁਤ ਹੀ ਡਗਿਆਈ ਨਾਲ ਹਰ ਐਂਗਲ ਤੋਂ ਤਫਤੀਸ਼ ਕਰਨ ਤੋਂ ਇਹਦਾ ਆਕੀ ਦੋਸ਼ੀ ਜਿਹੜਾ ਕਾਜਦੀਪ ਕਾਲੂ ਨੂੰ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਤੇ ਅੱਜ ਉਹਦਾ ਰਵਾਨਾ ਅਸਰ ਕੀਤਾ ਔਰ ਇਹ ਜਿਹੜਾ ਮਕਦਮਾ ਹੈ ਪੁਲਿਸ ਨੇ ਸਹੀ ਸਮੇਂ ਤੇ ਆਪਣੀ ਸੂਝ-ਬੂਝ ਨਾਲ ਹੱਲ ਕਰ ਲਿਆ ਤੇ ਇਹਦੇ ਵਿੱਚ ਜਿਹੜੇ ਹੋਰ ਦੋਸ਼ੀ ਹੈਗੇ ਵਿੱਚ ਨਾਮਜੋਤੇ ਉਹਨਾਂ ਦੀ ਵੀ ਭੂਮਿਕਾ ਜਿਹੜੀ ਜਾਂਚੀ ਜਾ ਰਹੀ ਆ ਮ੍ਰਿਤਕ ਦੇ ਪਰਿਵਾਰ ਨਾਲ ਪੁਲਿਸ ਜਿਹੜਾ ਜਾਂਦਾ ਅਤਿਅਤੀ ਦੀ ਹਮੇਸ਼ਾ ਹੀ ਨਾਲ ਆ ਚੰਗੇ ਤਰੀਕੇ ਤ੍ਰਿਪਤੀਸ਼ ਕਾਂਤ ਤੇ ਹਕੀ ਦੋਸ਼ ਨੂੰ ਜਿਹੜੀ ਸਜ਼ਾ ਕਰਾਉਣ ਲਈ ਬਚਨ ਬੱਧਾ ਥੈਂਕ ਯੂ